ਨਾਨਕ ਸਿੰਘ ਜੀ ਦਾ ਲਿਖਿਆ ਨਾਵਲ-ਅੱਗ ਦੀ ਖੇਡ, ਭਾਗ 18ਵਾਂ, ਅੰਕ 23ਵਾਂ। ਮਾਸੀ ਜੀ, ਤੁਹਾਨੂੰ ਇੱਕ ਖੁਸ਼ਖ਼ਬਰੀ ਸੁਣਾਵਾਂ? ਇਸ਼ਨਾਨ ਪਾਣੀ ਤੋਂ ਵਿਹਲੀ ਹੋ ਕੇ ਕੇਸਰ ਕੌਰ ਗੁਟਕਾ ਢੂੰਡ ਰਹੀ ਸੀ। ਉਸ ਨੂੰ ਚੇਤਾ ਹੀ ਨਹੀਂ ਸੀ ਕਿ ਰਾਤੀਂ ਉਹ ਸਤਨਾਮ ਨੇ ਲਿਆ ਸੀ ਤੇ ਯਾਦ ਆ ਜਾਣ 'ਤੇ ਉਹ ਬਰਸਾਤੀ ਵੱਲ ਜਾਣ ਲਈ ਹੀ ਨਿਕਲੀ ਸੀ ਕਿ ਹੱਥ ਵਿੱਚ ਨੀਲੇ ਰੰਗ ਦਾ ਪੈਡ ਲਮਕਾਈ ਕ੍ਰਿਸ਼ਨਾ ਉਸ ਦੇ ਸਾਹਮਣੇ ਆ ਖੜੋਤੀ, ਜਿਸਦੇ ਚਿਹਰੇ ਉੱਤੇ ਕਾਮਯਾਬੀ ਦੀ ਝਲਕ ਸੀ। "ਖੁਸ਼ਖ਼ਬਰੀ?" ਬੂਹੇ ਵਿੱਚ ਹੀ ਰੁਕ ਕੇ ਕੇਸਰ ਕੌਰ ਨੇ ਪੁੱਛਿਆ। "ਕਾਹਦੀ ਖੁਸ਼ਖ਼ਬਰੀ ਕ੍ਰਿਸ਼ਨਾ? ਭਲਾ ਬੁੱਝੋ ਖਾਂ?" ਆਪਣੀਆਂ ਚਮਕੀਲੀਆਂ ਅੱਖਾਂ ਹੱਸਦਿਆਂ ਕ੍ਰਿਸ਼ਨਾ ਨੇ ਸਵਾਲ ਦੇ ਉੱਤਰ ਵਿੱਚ ਸਵਾਲ ਕੀਤਾ। "ਮੈਂ ਅੰਤਰਜਾਮੀ ਥੋੜ੍ਹੀ ਆਂ।" ਖੁਸ਼ਖ਼ਬਰੀ ਦਾ ਸ਼ਬਦ ਹੀ ਸੁਣ ਕੇ ਬਿਨਾਂ ਮਤਲਬ ਸਮਝਦਿਆਂ ਕੇਸਰ ਕੌਰ ਦੇ ਚਿਹਰੇ ਉੱਤੇ ਖੁਸ਼ੀ ਦੀ ਚਮਕ ਵਿਦਮਾਨ ਹੋ ਰਹੀ ਸੀ। "ਭਲਾ ਮਾਸੀ ਜੀ, ਇੱਕ ਹੋਰ ਸਵਾਲ?" ਕ੍ਰਿਸ਼ਨਾ ਨੇ ਚੁੱਕ ਦਿੱਤਾ। "ਭਰਾ ਜੀ ਕਵਿਤਾ ਵੀ ਲਿਖਦੇ ਹੁੰਦੇ ਨੇ? ਹੁਣ ਤੇ ਬੜਾ ਚਿਰ ਹੋਇਆ ਸੂ ਛੱਡੀ ਨੂੰ। ਕਾਲਜ ਵਿੱਚ ਜਦੋਂ ਪੜ੍ਹਦਾ ਸੀ, ਬਥੇਰਾ ਕੁਝ ਲਿਖਦਾ ਰਹਿੰਦਾ ਸੀ। ਪਰ ਤੁਸਾਂ ਮੈਨੂੰ ਅੱਜ ਤੱਕ ਨਹੀਂ ਦੱਸਿਆ।" "ਲੈ ਭਲਾ, ਇਹ ਵੀ ਕੋਈ ਦੱਸਣ ਵਾਲੀ ਗੱਲ ਸੀ?" ਕਹਿਣ ਤੋਂ ਬਾਅਦ ਕੇਸਰ ਕੌਰ ਨੇ ਉਸ ਦੇ ਹੱਥ ਵਿੱਚ ਪੈਡ, ਜਿਸ ਦਾ ਉਤਲਾ ਵਰਕਾ ਲਿਖਿਆ ਹੋਇਆ ਸੀ, ਤੱਕ ਕੇ ਪੁੱਛਿਆ, "ਕਿਉਂ, ਕੋਈ ਕਵਿਤਾ ਲਿਖੀ ਸੂ?" "ਬੜੀ ਹੱਦਾਂ ਦੀ ਕਵਿਤਾ ਮਾਸੀ ਜੀ। ਕਦੇ ਤੁਸੀਂ ਸੁਣੋ ਤਾਂ ਜਾਣੋ।" ਤੇ ਕ੍ਰਿਸ਼ਨਾ ਦੀ ਨਜ਼ਰ ਪੈਡ ਦੀਆਂ ਸਤਰਾਂ 'ਤੇ ਗੱਡੀ ਗਈ। "ਅੱਛਾ, ਸੁਣਾ ਤਾਂ ਭਲਾ।" ਕਹਿ ਕੇ ਕੇਸਰ ਕੌਰ ਨੇ ਉਸਨੇ ਆਪਣੇ ਨਾਲ ਮੁੜ ਕਮਰੇ ਵਿੱਚ ਅੰਦਰ ਦਾਖ਼ਲ ਹੋਈ ਤੇ ਮੰਜੇ ਕੋਲ ਪਹੁੰਚ ਕੇ ਬੋਲੀ, "ਮੈਂ ਆਖਿਆ ਖ਼ਬਰੇ ਕਿਹੜੀ ਖੁਸ਼ਖ਼ਬਰੀ ਲਿਆਈ ਏਂ। ਉਹ ਖੁਸ਼ਖ਼ਬਰੀ ਤੇ ਅਜੇ ਵੱਖਰੀ ਐ, ਤਾਂ ਪਹਿਲਾਂ ਉਹ ਦੱਸ ਲੈ ਮੈਨੂੰ, ਕਵਿਤਾ ਮਗਰੋਂ ਸੁਣਾ ਦੇਈਂ।" ਪੈਡ ਨੂੰ ਮੰਜੇ ਦੀ ਬਾਹੀ 'ਤੇ ਰੱਖਦੀ ਹੋਈ ਕ੍ਰਿਸ਼ਨਾ ਬੋਲੀ, "ਮੈਂ ਉਤਲੇ ਕਮਰੇ ਵਿੱਚ ਸਫ਼ਾਈ ਕਰਨ ਗਈ ਤਾਂ ਭਰਾ ਜੀ ਸੁੱਤੇ ਹੋਏ ਸਨ ਤਾਂ ਅਲਮਾਰੀ ਖੁੱਲ੍ਹੀ ਪਈ ਸੀ।" "ਖੁੱਲ੍ਹੀ ਪਈ ਸੀ?" ਕੇਸਰ ਕੌਰ ਨੇ ਕੁਝ ਘਬਰਾ ਕੇ ਪੁੱਛਿਆ। "ਤੇ ਵਿੱਚ ਉਹ ਚੀਜ਼ਾਂ ਨਹੀਂ ਸਨ ਜਿਨ੍ਹਾਂ ਦਾ ਮੈਂ ਤੇਰੇ ਅੱਗੇ ਜ਼ਿਕਰ ਕੀਤਾ ਸੀ?" "ਨਹੀਂ, ਬੱਸ ਤਾਂ ਲੈ ਗਿਆ ਹੋਵੇਗਾ ਕੱਢ ਕੇ ਕਿਤੇ ਹੋਰ ਥਾਂ।" "ਤੁਸੀਂ ਸੁਣੋ ਤਾਂ ਸਹੀ।" ਕ੍ਰਿਸ਼ਨਾ ਆਪਣੀ ਖੁਸ਼ੀ ਨੂੰ ਸਮੇਟਦੀ ਹੋਈ ਬੋਲੀ, "ਇਹ ਤਾਂ ਮੈਂ ਤੁਹਾਨੂੰ ਦੱਸ ਹੀ ਚੁੱਕੀ ਹਾਂ ਕਿ ਭਰਾ ਜੀ ਮੇਰੀਆਂ ਗੱਲਾਂ ਨੂੰ ਅਣਸੁਣੀਆਂ ਕਰਕੇ ਕੱਲ੍ਹ ਸਵੇਰੇ ਘਰੋਂ ਬਾਹਰ ਨਿਕਲ ਗਏ ਸਨ। ਅੱਜ ਵੱਡੇ ਵੇਲੇ ਜਦ ਕਮਰੇ ਵਿੱਚ ਬੌਕਰ ਫੇਰ ਕੇ ਮੈਂ ਫ਼ਰਸ਼ 'ਤੇ ਲੀਰ ਫੇਰਨ ਲਈ ਗਈ ਤਾਂ ਗੁਸਲਖ਼ਾਨੇ 'ਚੋਂ ਮੁਸ਼ਕ ਪਈ ਆਵੇ। ਜਦ ਮੈਂ ਹੋਰ ਧਿਆਨ ਨਾਲ ਤੱਕਿਆ ਤਾਂ ਉਹ ਚਿੱਟੇ ਤੇ ਲਾਲ ਮਸਾਲੇ, ਜਿਹੜੇ ਤੁਸੀਂ ਕਹਿੰਦੇ ਸੋ ਬੰਬ ਬਣਾਉਣ ਦੇ ਕੰਮ ਆਉਂਦੇ ਨੇ, ਖੁਰੇ ਵਿੱਚ ਥਾਉਂ-ਥਾਈਂ ਛਿੱਟੇ-ਛਿੱਟੇ, ਚਿੱਟੇ-ਚਿੱਟੇ, ਲਾਲ-ਲਾਲ ਦਾਗ਼ ਹੇਠਲੀ ਸਿੱਲ੍ਹ ਨਾਲ ਲੱਗੇ ਹੋਏ ਮੈਨੂੰ ਨਜ਼ਰੀਂ ਆਏ। ਮੈਂ ਸੋਚਿਆ, ਜ਼ਰੂਰ ਭਰਾ ਜੀ ਨੇ ਉਹਨਾਂ ਨੂੰ ਖੋਲ੍ਹ ਕੇ ਰੋੜ੍ਹ ਦਿੱਤਾ ਹੋਵੇਗਾ। ਜੋ ਮੈਂ ਪਰ੍ਹੇ ਹੋ ਕੇ ਕੂੜੇ ਵਾਲੇ ਪੀਪੇ ਵਿੱਚ ਤੱਕਿਆ ਤਾਂ ਕੱਚ ਦੇ ਟੁਕੜਿਆਂ ਦਾ ਵਿੱਚ ਢੇਰ ਲੱਗਾ ਹੋਇਆ ਸੀ। ਫਿਰ ਮੈਂ ਹੇਠਾਂ ਗਲੀ ਵਿੱਚ ਉਤਰ ਆਈ। ਨਾਲੀ ਵਿੱਚ ਵੇਖਿਆ, ਉਹੀ ਮਸਾਲਾ ਥੋੜ੍ਹਾ-ਥੋੜ੍ਹਾ ਕਿਤੇ ਪਾਣੀ ਦੇ ਹੇਠ ਜੰਮਿਆ ਹੋਇਆ ਸੀ। "ਚਲੋ, ਤੁਹਾਨੂੰ ਵਿਖਾਵਾਂ।" ਤੇ ਕੇਸਰ ਕੌਰ ਨੂੰ ਬਾਹੋਂ ਫੜੀ ਉਹ ਬਾਹਰ ਲੈ ਗਈ। ਵੇਖ ਕੇ ਕੇਸਰ ਕੌਰ ਨੂੰ ਕ੍ਰਿਸ਼ਨਾ ਦੀ ਸੱਚਾਈ ਵਿੱਚ ਕੋਈ ਸ਼ੱਕ ਬਾਕੀ ਨਾ ਰਿਹਾ। ਨਾਲੀ ਵਿੱਚ ਜੰਮੇ ਹੋਏ ਮਾਦੇ ਤੋਂ ਪਟਾਸ ਦੀ ਮੁਸ਼ਕ ਵੀ ਆ ਰਹੀ ਸੀ। ਮੁੜ ਉਸ ਕਮਰੇ ਵਿੱਚ ਆਉਂਦਿਆਂ ਕੇਸਰ ਕੌਰ ਦੇ ਮੂੰਹੋਂ ਨਿਕਲਿਆ, "ਤੇਰਾ ਭਲਾ ਹੋਵੇ ਕ੍ਰਿਸ਼ਨਾ।" "ਅੱਛਾ, ਤੇ ਕਵਿਤਾ?" ਕੇਸਰ ਕੌਰ ਨੇ ਸੁਣਨ ਦੀ ਚਾਅ ਨਾਲ ਕ੍ਰਿਸ਼ਨਾ ਵੱਲ ਤੱਕ ਕੇ ਪੁੱਛਿਆ। ਉਹ ਬੋਲੀ, "ਮੇਜ਼ ਦੀ ਸਫ਼ਾਈ ਕਰਦਿਆਂ ਇਹ ਮੈਨੂੰ ਨਜ਼ਰੀਂ ਆਈ। ਮੈਂ ਚੁੱਕ ਕੇ ਪੜ੍ਹਨ ਲੱਗ ਪਈ।" ਤੇ ਉਸ ਨੇ ਕੇਸਰ ਕੌਰ ਨੂੰ ਪੈਡ ਤੋਂ ਪੜ੍ਹ ਕੇ ਸੁਣਾਉਣਾ ਸ਼ੁਰੂ ਕਰ ਦਿੱਤਾ। ਕਵਿਤਾ ਦਾ ਸਿਰਲੇਖ ਸੀ, "ਹਤਿਆਰਾ ਪੰਜਾਬੀ।" ਸੁਣਦੀ-ਸੁਣਦੀ ਕੇਸਰ ਕੌਰ ਕੰਬ ਉੱਠੀ। ਇੱਕ ਪਾਸੇ ਉਸ ਦੇ ਦਿਲ ਵਿੱਚ ਖੁਸ਼ੀ ਦੀਆਂ ਗੁਦਗੁਦੀਆਂ ਉੱਠ ਰਹੀਆਂ ਸਨ ਕਿ ਉਸ ਦਾ ਪੁੱਤਰ ਕੁਮਾਰਗ ਤੋਂ ਹਟ ਕੇ ਸਿੱਧੇ ਰਸਤੇ ਪੈ ਗਿਆ ਹੈ ਤੇ ਦੂਜਾ ਕਵਿਤਾ ਦੀ ਤੁਕ-ਤੁਕ ਉਸ ਦੇ ਸੀਨੇ ਨੂੰ ਹਿਲਾ ਰਹੀ ਸੀ। "ਅਜੇ ਇੱਕ ਛੋਟੀ ਜਿਹੀ ਹੋਰ ਵੀ ਐ ਮਾਸੀ ਜੀ।" ਕਹਿ ਕੇ ਕ੍ਰਿਸ਼ਨਾ ਨੇ ਵਰਕਾ ਉਥੈਲਿਆ। ਇਸ ਦੀ ਸੁਰਖ਼ੀ ਸੀ, "ਜੇ ਅਸੀਂ ਇੱਕ ਹੋ ਜਾਈਏ।" ਤਾਂ ਉਸ ਨੇ ਇਹ ਵੀ ਸੁਣਾ ਦਿੱਤੀ। ਕਵਿਤਾ ਦੇ ਮਿੱਠੇ, ਗੰਭੀਰ ਤੇ ਦਿਲ ਖੁੱਭਵੇਂ ਅਸਰ ਨੇ ਕਿੰਨਾ ਹੀ ਚਿਰ ਦੋਹਾਂ ਨੂੰ ਅਵਾਕ ਬਣਾਈ ਰੱਖਿਆ। ਸ਼ਲਾਘਾ ਲਈ ਦੋਹਾਂ ਜ਼ਬਾਨਾਂ ਉੱਤੇ ਕੁਝ ਆ-ਆ ਕੇ ਮੁੜ ਜਾਂਦਾ ਸੀ। ਕੇਸਰ ਕੌਰ ਦਾ ਦਿਲ ਇਸ ਕੁੜੀ ਦੀ ਸੁਘੜਤਾ ਦੀ ਦਾਦ ਦੇ ਰਿਹਾ ਸੀ, ਜਿਸ ਦੀ ਹਿੰਮਤ ਨਾਲ ਸਤਨਾਮ ਵਰਗਾ ਆਪਣੀ ਆਈ ਤੋਂ ਕਦੀ ਨਹੀਂ ਟਲਣ ਵਾਲਾ ਮੁੰਡਾ ਇਤਨੀ ਛੇਤੀ ਸਿੱਧੇ ਰਾਹ ਪੈ ਗਿਆ। ਮਾਨੋ ਉਸ ਲਈ ਕੋਈ ਜਾਦੂ ਦਾ ਕਰਿਸ਼ਮਾ ਹੀ ਸੀ ਇਹ। ਬਿਨਾਂ ਮੂੰਹੋਂ ਕੁਝ ਬੋਲਿਆਂ ਕੇਸਰ ਕੌਰ ਨੇ ਕ੍ਰਿਸ਼ਨਾ ਨੂੰ ਜੱਫੀ ਵਿੱਚ ਘੁੱਟ ਲਿਆ। ਉਸ ਦਾ ਰੋਮ-ਰੋਮ ਕ੍ਰਿਸ਼ਨਾ ਨੂੰ ਅਸੀਸਾਂ ਦੇ ਰਿਹਾ ਸੀ। "ਜਾ ਕੇ ਜਗਾਵਾਂ ਸੂ।" ਕਹਿ ਕੇ ਜਿਉਂ ਹੀ ਕੇਸਰ ਕੌਰ ਬਾਹਰ ਨਿਕਲੀ, ਕ੍ਰਿਸ਼ਨਾ ਨੇ ਉਸ ਦੀ ਬਾਂਹ ਫੜ ਲਈ। "ਨਾ ਮਾਸੀ ਜੀ, ਰਾਤ ਦਾ ਉਨੀਂਦਰਾ ਏ ਭਰਾ ਜੀ ਨੂੰ।" "ਤੈਨੂੰ ਕੀਕਣ ਪਤਾ ਏ ਕ੍ਰਿਸ਼ਨਾ?" ਕੇਸਰ ਕੌਰ ਨੇ ਇੱਕ ਮੁਸਕਾਉਂਦੀ ਨਜ਼ਰ ਉਸ 'ਤੇ ਸੁੱਟਦਿਆਂ ਪੁੱਛਿਆ, ਜਿਸ ਦੇ ਉੱਤਰ ਵਿੱਚ ਇਹ ਕਹਿਣ ਲਈ ਕ੍ਰਿਸ਼ਨਾ ਦੇ ਬੁੱਲ੍ਹ ਖੁੱਲ੍ਹੇ, "ਉਸ ਦੀ ਬੇਅਰਾਮੀ ਨੇ ਮੈਨੂੰ ਕਦੋਂ ਸੌਣ ਦੇਣਾ ਸੀ।" ਪਰ ਉਹ ਨਹੀਂ ਕਹਿ ਸਕੀ, ਕੇਵਲ ਇਤਨਾ ਹੀ ਕਹਿ ਕੇ ਚੁੱਪ ਹੋ ਗਈ। ਉਹਨਾਂ ਦੇ ਤੁਰਨ-ਫਿਰਨ ਦਾ ਖਟਾਕ ਆਉਂਦਾ ਰਿਹਾ। "ਨਲਕਾ ਗੇੜਨ ਦੀ ਆਵਾਜ਼ ਤੇ ਮੈਂ ਵੀ ਸੁਣੀ ਸੀ।" ਕਹਿ ਕੇ ਕੇਸਰ ਕੌਰ ਨੇ ਉਸ ਦੀ ਪੁਸ਼ਟੀ ਕੀਤੀ। ਅੰਕ 24ਵਾਂ। ਹਮਦਰਦੀ ਤੇ ਸਨੇਹ ਦੀ ਮੱਲ੍ਹਮ ਜਿਉਂ-ਜਿਉਂ ਲੱਗਦੀ ਗਈ, ਦਿਲ ਦੇ ਜ਼ਖ਼ਮ ਤਿਉਂ-ਤਿਉਂ ਭਰਦੇ ਗਏ। ਸੰਬੰਧੀਆਂ ਦੀ ਸਦੀਵੀਂ ਜੁਦਾਈ, ਘਰ-ਬਾਰ ਦੀ ਤਬਾਹੀ ਤੇ ਬੇਵਤਨੀ ਦੇ ਉਦਰੇਵੇਂ ਦਾ ਗਿਲਾ, ਜਿਹੜਾ ਬਿਰਧ ਤੇ ਬਿਰਧ ਤੇ ਉਸ ਬਾਲੜੀ ਦੇ ਹਿਰਦਿਆਂ ਨੂੰ ਨਿਰਾਸ਼ਤਾ ਦੀ ਡੂੰਘੀ ਵਾਦੀ ਵਿੱਚ ਸੁੱਟ ਚੁੱਕਾ ਹੋਇਆ ਸੀ, ਇਸ ਨਿੱਕੇ ਜਿਹੇ ਪਰਿਵਾਰ ਦੀ ਅਪਣੱਤ ਭਰੀ ਵਰਤੋਂ ਨਾਲ ਭਰਨਾ ਸ਼ੁਰੂ ਹੋਇਆ ਸੀ। ਬਾਬਾ ਜੀ ਦੀ ਜ਼ਿੰਦਗੀ ਤਾਂ ਇੱਕ ਹੰਢੀ ਵਰਤੀ ਜ਼ਿੰਦਗੀ ਸੀ। ਆਪਣੇ ਜੀਵਨ ਵਿੱਚ ਉਹ ਕਈ ਡੂੰਘੇ ਤੋਂ ਡੂੰਘੇ ਸੱਲ ਸਹਾਰ ਚੁੱਕਿਆ ਹੋਇਆ ਸੀ। ਬਹੁਤ ਸਾਰੇ ਉਤਾਰ ਉਸ ਨੇ ਵੇਖੇ ਸਨ, ਜਿਸ ਦੀ ਮਦਦ ਨਾਲ ਉਹ ਆਪਣੇ ਇਕਲੌਤੇ ਪੁੱਤਰ ਦੀ ਮੌਤ, ਨੂੰਹ ਦੇ ਵਿਛੋੜੇ ਅਤੇ ਸਕਿਆਂ ਨਾਲੋਂ ਵੀ ਵੱਧ ਆਪਣੇ ਉਸ ਮਿੱਤਰ ਪਰਿਵਾਰ ਦੀ ਗ੍ਰਹਿਸਥ ਫੁਲਵਾੜੀ ਦਾ ਉਜਾੜਾ ਵੇਖ ਕੇ ਕਿਸੇ ਨਾ ਕਿਸੇ ਤਰ੍ਹਾਂ ਜਰ ਹੀ ਗਿਆ। ਭਾਵੇਂ ਕਿ ਉਸ ਦੇ ਸੀਨੇ ਵਿੱਚ ਹੋ ਚੁੱਕੇ ਛੇਕ ਅਜੇ ਵੀ ਕਿਸੇ-ਕਿਸੇ ਵੇਲੇ ਚੀਸਾਂ ਮਾਰਦੇ ਰਹਿੰਦੇ ਸਨ, ਪਰ ਦੁਨੀਆਂ ਦਾ ਲਾਹਾਂ-ਚੜ੍ਹਾਵਾਂ ਤੋਂ ਉੱਕਾ ਬੇਖ਼ਬਰ ਬੱਚੀ, ਜਿਸ ਨੇ ਆਪਣੀ ਉਮਰ ਦੇ 18 ਸਾਲ ਫੁੱਲਾਂ ਉੱਤੇ ਚਹਿਕਦੀ ਬੁਲਬੁਲ ਵਾਂਗ ਬਿਤਾਏ ਸਨ, ਕੀਕਣ ਬਰਦਾਸ਼ਤ ਕਰ ਸਕੀ ਐਡੀ ਵੱਡੇ ਦਿਲ ਦੀ ਸੱਟ ਨੂੰ? ਇਹ ਸੱਚਮੁੱਚ ਇੱਕ ਹੈਰਾਨੀ ਵਾਲੀ ਗੱਲ ਸੀ। ਪਰ ਅਚਾਨਕ ਹੀ ਕੁਦਰਤ ਨੇ ਉਸ ਦੇ ਅਭਾਵਾਂ ਨੂੰ ਪੂਰਨ ਲਈ ਇਸ ਪਿਆਰ ਰੱਤੇ ਪਰਿਵਾਰ ਨਾਲ ਉਸ ਦੀ ਸਾਂਝ ਆ ਜੋੜੀ, ਜਿਸ ਨੇ ਕ੍ਰਿਸ਼ਨਾ ਦੇ ਦਿਲ ਦੀਆਂ ਤਰੱਟਾਂ ਲਈ ਧਨਾਤਰ ਦੇ ਫੱਟਾਂ 'ਤੇ ਕੰਮ ਕੀਤਾ। ਮਾਂ ਦੀ ਥਾਂ ਉਸ ਨੂੰ ਮਾਂ ਮਿਲ ਗਈ ਤੇ ਵੀਰਾ, ਇੱਕ ਆਪਣੇ ਤੇ ਦੂਜੇ ਆਪਣਿਆਂ ਨਾਲੋਂ ਵੀ ਪਿਆਰੇ, ਦੀ ਜੋੜੀ ਦੇ ਥਾਂ ਉਸ ਨੂੰ ਇੱਕ ਐਸੇ ਨੌਜਵਾਨ ਦਾ ਸੰਜੋਗ ਪ੍ਰਾਪਤ ਹੋ ਗਿਆ, ਜਿਸ ਨੇ ਉਸ ਦੀ ਬਿਲਕ ਰਹੀ ਰੂਹ ਨੂੰ ਨਿਗਾਰਨਾ ਸ਼ੁਰੂ ਕਰ ਦਿੱਤਾ। ਇਹਨਾਂ ਸਭਨਾਂ ਤੋਂ ਵੱਧ ਜਿਹੜਾ ਸਨੇਹ ਦਾ ਛਤਰ ਅਜੇ ਤੀਕ ਆਪਣੀਆਂ ਰਹਿਮਤਾਂ ਦੀ ਥਾਂ ਦੇਣ ਲਈ ਉਸ ਦੇ ਸਿਰ 'ਤੇ ਝੁੱਲ ਰਿਹਾ ਸੀ, ਉਸ ਬਾਬਾ ਜੀ ਦੀ ਹੋਂਦ ਤਾਂ ਇਸ ਕੁੜੀ ਲਈ ਜਿਵੇਂ ਪ੍ਰਾਣਾਂ ਦਾ ਇੱਕ ਹਿੱਸਾ ਹੀ ਸੀ। ਮੁੱਕਦੀ ਗੱਲ ਕਿ ਕ੍ਰਿਸ਼ਨਾ ਨੂੰ ਇਸ ਵੇਲੇ ਉਹ ਸਾਰੇ ਸੁੱਖ ਪ੍ਰਾਪਤ ਸਨ, ਜਿਨ੍ਹਾਂ ਦੀ ਇੱਕ ਆਮ ਜ਼ਿੰਦਗੀ ਵਿੱਚ ਲੋੜ ਹੁੰਦੀ ਹੈ। ਫਿਰ ਇਸ ਉੱਤੇ ਵਾਧਾ ਇਹ ਕਿ ਕ੍ਰਿਸ਼ਨਾ ਖੁਦ ਹੁਣ ਆਪਣੇ ਸਾਰੇ ਮਾਨਸਿਕ ਮਰਜ਼ਾਂ ਦੀ ਔਸ਼ਧੀ ਬਣ ਚੁੱਕੀ ਸੀ। ਗਲੀ ਦੇ ਉਸ ਆਰਜ਼ੀ ਸਕੂਲ ਦੀ ਅਧਿਆਪਿਕਾ ਬਣ ਕੇ ਉਸ ਨੇ ਆਪਣੀ ਰੋਜ਼ੀ ਦਾ ਵੀ ਵਸੀਲਾ ਪੈਦਾ ਕਰ ਲਿਆ ਸੀ। ਮਿੱਠੇ ਸੁਭਾਅ ਤੇ ਪੜ੍ਹਾਈ ਵਿੱਚ ਪੂਰੀ ਮਿਹਨਤਕਸ਼ ਹੋਣ ਕਰਕੇ ਕੁੜੀਆਂ ਤੇ ਉਹਨਾਂ ਦੇ ਮਾਪੇ ਬੜੇ ਖੁਸ਼ ਸਨ ਤੇ ਇਸ ਗੱਲ ਦੀ ਪੂਰੀ ਉਮੀਦ ਕੀਤੀ ਜਾ ਰਹੀ ਸੀ ਕਿ ਸਕੂਲ ਖੁੱਲ੍ਹਦਿਆਂ ਹੀ ਕ੍ਰਿਸ਼ਨਾ ਨੂੰ ਕੰਨਿਆ ਸਕੂਲ ਵਿੱਚ ਪੱਕੇ ਤੌਰ 'ਤੇ ਲਾ ਲਿਆ ਜਾਵੇਗਾ। ਉਰਦੂ ਤੋਂ ਛੁੱਟ ਕ੍ਰਿਸ਼ਨਾ ਹੁਣ ਗੁਰਮੁਖੀ ਵੀ ਚੰਗੀ ਤਰ੍ਹਾਂ ਪੜ੍ਹ-ਲਿਖ ਸਕਦੀ ਸੀ, ਜਿਸ ਦਾ ਫਲ-ਰੂਪ ਸਤਨਾਮ ਦੀ ਲਾਇਬ੍ਰੇਰੀ ਦਾ ਕਾਫ਼ੀ ਹਿੱਸਾ ਉਸ ਨੇ ਪੜ੍ਹ ਮੁਕਾਇਆ ਸੀ। ਕ੍ਰਿਸ਼ਨਾ ਦੀ ਜੀਵਨ-ਗੱਡੀ ਆਦਰਸ਼ਕ ਲਾਈਨਾਂ ਉੱਤੇ ਨਿਰੰਤਰ ਚਲੀ ਜਾ ਰਹੀ ਸੀ। ਉਸ ਦੇ ਜੀਵਨ ਵਿੱਚ ਨਵੀਂ ਤੋਂ ਨਵੀਂ ਉਡਾਰੀ, ਨਵੇਂ ਤੋਂ ਨਵਾਂ ਉਤਸ਼ਾਹ ਕਰਵਟਾਂ ਲੈ ਰਿਹਾ ਸੀ। ਪਰ ਇਹਨਾਂ ਸਾਰੀਆਂ ਅਭਾਵ-ਪੂਰਤੀਆਂ ਦੇ ਹੁੰਦਿਆਂ ਵੀ ਕ੍ਰਿਸ਼ਨਾ ਅਨੁਭਵ ਕਰਦੀ ਸੀ, ਜਿਵੇਂ ਉਸ ਦੇ ਹਿਰਦੇ ਦੇ ਮੌਲੇ ਹੋਏ ਜ਼ਖ਼ਮਾਂ ਹੇਠ ਕੋਈ ਨਾਸੂਰ ਜਿਹਾ ਬਾਕੀ ਰਹਿ ਗਿਆ ਹੈ, ਜਿਸ ਦੀ ਗੁੱਝੀ-ਗੁੱਝੀ ਪੀੜ ਕਦੀ-ਕਦੀ ਉਸ ਨੂੰ ਇਤਨੀ ਬੇਚੈਨ ਕਰ ਦਿੰਦੀ ਕਿ ਉਸ ਲਈ ਸੰਭਲਣਾ ਮੁਸ਼ਕਲ ਹੋ ਜਾਂਦਾ। ਖ਼ਾਸ ਕਰਕੇ ਜਦ ਕਦੀ ਮਕਾਨ ਦੀ ਧੁਰ ਉੱਪਰਲੀ ਛੱਤ ਫਿਰਦਿਆਂ ਉਸ ਦੀ ਨਜ਼ਰ ਪਿਛਲੇ ਪਾਸੇ ਦੇ ਇੱਕ ਵਿਹੜੇ ਵਿੱਚ, ਜਿੱਥੇ ਇੱਕ ਛੋਟਾ ਜਿਹਾ ਅੰਬ ਦਾ ਦਰਖ਼ਤ ਸੀ, ਜਾ ਪੈਂਦੀ ਤਾਂ ਉਸ ਦਾ ਦਿਲ ਘਾਊਂ-ਮਾਊਂ ਹੋਣ ਲੱਗਦਾ। ਉਸ ਵੇਲੇ ਆਪਣੇ ਵਿਹੜੇ ਦਾ ਉਹ ਲੰਬੇ ਪੱਤਰਾਂ ਵਾਲਾ ਅੰਬ ਦਾ ਬੂਟਾ ਉਸ ਦੀਆਂ ਅੱਖਾਂ ਅੱਗੇ ਆ ਖਲੋਂਦਾ, ਜਿਸ ਦੇ ਹਰ ਪੱਤਰ ਪਿੱਛੇ, ਹਰ ਟਾਹਣੀ ਪਿੱਛੇ ਉਸ ਨੂੰ ਆਪਣੀ ਇੱਕ ਬਾਲ ਸਖਾਈ ਦੀ ਰੂਹ ਮੰਡਲਾਂਦੀ ਦਿਖਾਈ ਦੇਣ ਲੱਗ ਪੈਂਦੀ। ਉਹ ਬੜਾ ਦਿਲ ਨਾਲ ਸੋਚਦੀ, ਆਖ਼ਰ ਕਿਹੜੀਆਂ ਖੂਬੀਆਂ ਦਾ ਮਾਲਕ ਸੀ ਉਹ ਖਰੂਦੀ, ਅਮੋੜ ਤੇ ਬਦਚਲਣ ਜਿਹਾ ਨੌਜਵਾਨ। ਨਾ ਜਿਸ ਨੂੰ ਗੱਲ ਕਰਨ ਦਾ ਸ਼ੌਰ, ਨਾ ਕੋਈ ਹੋਰ ਮਨੁੱਖੀ ਸਿਫ਼ਤ ਉਸ ਵਿੱਚ। ਚੋਰ, ਲਫੰਗਾ ਤੇ ਮਨ ਕਰ ਗੁਜ਼ਾਰਨ ਵਾਲਾ ਛੋਹਰ ਛੀਨਾ ਜਿਹਾ। ਫਿਰ ਕਿਉਂ ਮੇਰੇ ਦਿਲ ਦੀ ਹਰ ਕੰਨੀ ਉੱਤੇ ਉਸ ਦੇ ਨਕਸ਼ ਇਸ ਤਰ੍ਹਾਂ ਉੱਕਰੇ ਪਏ ਨੇ ਕਿ ਕੋਸ਼ਿਸ਼ ਕਰਨ 'ਤੇ ਵੀ ਮਿਟਦੇ ਨਹੀਂ? ਵਿਚਾਰੀ ਭੋਲੀ ਕੁੜੀ ਨੂੰ ਇੰਨੀ ਸਮਝ ਕਿੱਥੇ ਸੀ ਕਿ ਜਿਹੜੇ ਨਕਸ਼ਾਂ ਨੇ ਕਦੀ ਉਕਰੀਣ ਲੱਗਿਆਂ ਉਸ ਤੋਂ ਸਲਾਹ ਨਹੀਂ ਸੀ ਪੁੱਛੀ, ਉਹ ਮਿਟਣ ਲਈ ਕਿਸ ਤਰ੍ਹਾਂ ਉਸ ਦੀ ਰਾਅ ਚਾਅ ਦੇ ਮੁਹਤਾਜ ਹੋ ਸਕਦੇ ਹਨ। ਪੀੜ ਇੱਕ ਦੁਖਦਾਈ ਹੁੰਦੀ ਹੈ, ਪਰ ਉਹ ਪੀੜ ਜਿਸ ਦਾ ਨਾ ਕੋਈ ਦਵਾ-ਦਾਰੂ ਹੋਵੇ ਤੇ ਨਾ ਹੀ ਜਿਸ ਬਾਬਤ ਕੋਈ ਕਿਸੇ ਅੱਗੇ ਜ਼ਿਕਰ ਕਰ ਸਕੇ। ਇੱਥੋਂ ਤੱਕ ਕਿ ਹਾਏ ਜਾਂ ਉਫ਼ ਕਹਿ ਕੇ ਜਾਂ ਅੱਖ ਅੱਥਰੂ ਕੇਰ ਕੇ ਵੀ ਜਿਸ ਦਾ ਧੂੰਆਂ ਕੱਢਣਾ ਵਰਜਿਤ ਹੋਵੇ, ਉਹ ਪੀੜ ਕਿੰਨੀ ਕਸ਼ਟਕਾਰੀ ਹੁੰਦੀ ਹੋਵੇਗੀ। ਕ੍ਰਿਸ਼ਨਾ ਜਦ ਕਦੀ ਬੈਠੀ-ਬੈਠੀ, ਸੁੱਤੀ-ਸੁੱਤੀ ਗੁੱਝੀ ਵੇਦਨਾ ਦੇ ਅਸਰ ਨਾਲ ਆਪਣੇ ਆਪ ਨੂੰ ਕੋਹੀਦਾ ਮਹਿਸੂਸ ਕਰਦੀ ਤਾਂ ਜਦ ਕਿਸੇ ਪਾਸਿਓਂ ਵੀ ਇਸ ਵੇਦਨਾ ਨੂੰ ਘਟਾਉਣ ਲਈ ਉਸ ਨੂੰ ਕੁਝ ਦਿਖਾਈ ਨਾ ਦਿੰਦਾ ਤਾਂ ਅਚਾਨਕ ਹੀ ਉਸ ਦੀਆਂ ਅੱਖਾਂ ਅੱਗੇ ਇੱਕ ਬਿਰਧ ਉਮਰ ਦਾ ਸੂਫ਼ੀ ਫ਼ਕੀਰ ਆ ਉਪਸਥਿਤ ਹੁੰਦਾ, ਜਿਸ ਦੇ ਗਾਏ ਹੋਏ ਗੀਤ ਦਾ ਇਹ ਹਿੱਸਾ ਉਸ ਦੇ ਅੰਦਰ ਗੂੰਜਣ ਲੱਗ ਪੈਂਦਾ। ਦਿਲ ਦੀਆਂ ਪੀੜਾਂ ਰੱਬ ਦਿਆ ਬੰਦਿਆ, ਦਿਲ ਹੀ ਅੰਦਰ ਜਰਿਆ ਕਰ, ਦਿਲ ਹੀ ਅੰਦਰ ਜਰਿਆ ਕਰ। ਸਿੱਖਿਆ ਤੇ ਤਜਰਬੇ ਭਰਿਆ ਇਹ ਵਾਕ ਜਿੰਨਾ ਕਹਿਣਾ ਸੌਖਾ ਹੈ ਕਿ ਇਸ ਦਾ ਕਮਾਣਾ ਵੀ ਓਨਾ ਸੁਖਾਲਾ ਹੈ। ਕ੍ਰਿਸ਼ਨਾ ਦਾ ਦਿਲ ਆਪਣੇ ਆਪ ਉੱਤੇ ਇਹ ਸਵਾਲ ਕਰਦਾ, ਜਿਸ ਦਾ ਜਵਾਬ ਹਮੇਸ਼ਾ ਹੀ ਉਸ ਨੂੰ ਨਹੀਂ ਵਿੱਚ ਮਿਲਦਾ। ਫਿਰ ਵੀ ਅੱਗ ਉੱਤੇ ਪਾਣੀ ਨਾ ਸਹੀ, ਕੋਈ ਭਾਰੀ ਚੀਜ਼ ਆ ਪੈਂਦੀ। ਉਹ ਆਪਣੇ ਅੰਦਰ ਮਹਿਸੂਸ ਕਰਦੀ, ਜਿਸ ਨਾਲ ਅੰਦਰਲਾ ਸੇਕ ਉਸ ਨੂੰ ਕੁਝ ਨਾ ਕੁਝ ਘਟਦਾ ਜਾਪਦਾ ਸੀ। ਪਰ ਕਿੰਨਾ ਹੀ ਚਿਰ, ਇੱਕ ਦਿਨ, ਦੋ ਦਿਨ, ਚਾਰ ਦਿਨ, ਅਖੀਰ ਉਸ ਨੂੰ ਪਤਾ ਲੱਗਦਾ ਕਿ ਬਲਦੇ ਭਾਂਬੜ ਉੱਤੇ ਜਿਹੜਾ ਬੋਝ ਆ ਪਿਆ ਸੀ, ਜਿਸ ਨੇ ਕੁਝ ਚਿਰ ਲਈ ਅੱਗ ਨੂੰ ਦਬਾ ਦਿੱਤਾ ਸੀ, ਅਸਲ ਵਿੱਚ ਬਾਲਣ ਸੀ। ਕੁਝ ਮੋਟਾ ਤੇ ਗਿੱਲਾ ਬਾਲਣ, ਜਿਹੜਾ ਹੇਠਲੀ ਅੱਗ ਦੇ ਸੇਕ ਨਾਲ ਸੁੱਕਦਾ-ਸੁੱਕਦਾ ਪੱਕ ਕੇ ਕਿਸੇ-ਕਿਸੇ ਵੇਲੇ ਇੱਕਦਮ ਬਲ ਉੱਠਦਾ। ਫ਼ਕੀਰ ਦੇ ਗਾਏ ਹੋਏ ਉਸ ਗੀਤ ਦੀਆਂ ਤੁਕਾਂ ਤੇ ਇਹੋ ਜਿਹੀਆਂ ਕਈ ਹੋਰ ਕਵਿਤਾਵਾਂ ਪੜ੍ਹ-ਪੜ੍ਹ ਕੇ ਉਸ ਦੇ ਅੰਦਰ ਦੀ ਅੱਗ ਨੂੰ ਯਥਾ-ਸ਼ਕਤੀ ਦੱਬਦੀ ਰਹਿੰਦੀ, ਜਿਹੜੀ ਸਮਾਂ ਪਾ ਕੇ ਦੂਣੀ-ਚੌਣੀ ਹੋ ਕੇ ਭੜਕਦੀ ਰਹਿੰਦੀ। ਇਸੇ ਦੱਬਣ ਤੇ ਭੜਕਣ ਦੇ ਸਿਲਸਿਲੇ ਵਿੱਚ ਹੀ ਦਿਨ ਤੇ ਰਾਤਾਂ ਦੀਆਂ ਚੌਪਾਈਆਂ ਵਾਲੀ ਸਮੇਂ ਦੀ ਗੱਡੀ ਚੱਲਦੀ ਜਾ ਰਹੀ ਸੀ। ਕ੍ਰਿਸ਼ਨਾ ਪ੍ਰਗਟ ਤੌਰ 'ਤੇ ਹਰ ਨੁਕਤੇ ਤੋਂ ਤਰੱਕੀ ਦੀ ਮੰਜ਼ਿਲ ਵੱਲ ਜਾ ਰਹੀ ਸੀ, ਪਰ ਉਸਦੇ ਦਿਲ ਦਾ ਨਾਸੂਰ ਜਿਉਂ ਦਾ ਤਿਉਂ ਮੌਜੂਦ ਸੀ। ਉਸਨੂੰ ਬਾਹਰੋਂ ਵੇਖ ਕੇ ਕੋਈ ਵੀ ਇਸ ਗੱਲ ਦਾ ਅਨੁਮਾਨ ਨਹੀਂ ਸੀ ਕਰ ਸਕਦਾ ਕਿ ਕ੍ਰਿਸ਼ਨਾ ਦਾ ਅੰਦਰਲਾ ਕਿਸੇ ਇਹੋ ਜਿਹੀ ਅੱਗ ਨਾਲ ਸੜ ਰਿਹਾ ਹੈ। ਉਹ ਅਕਸਰ ਖੁਸ਼ ਤੇ ਹੱਸਦੀ ਮੁਸਕਾਂਦੀ ਹੀ ਹਰ ਕਿਸੇ ਨੂੰ ਦਿਖਾਈ ਦਿੰਦੀ ਸੀ। ਸ਼ੁਰੂ-ਸ਼ੁਰੂ ਵਿੱਚ ਜਦ ਉਹ ਇਸ ਘਰ ਵਿੱਚ ਆਈ ਤਾਂ ਸਤਨਾਮ ਦੇ ਹਾਵ-ਭਾਵ ਤੋਂ, ਉਸਦੀ ਗੰਭੀਰਤਾ ਤੋਂ, ਉਸਦੇ ਪਰੇ-ਪਰੇ ਰਹਿਣ ਤੇ ਵਰਤਾਰੇ ਤੋਂ ਉਸਨੇ ਸਮਝਿਆ ਸੀ ਕਿ ਇਹ ਨੌਜਵਾਨ ਕਾਫ਼ੀ ਹੱਦ ਤੱਕ ਮਗਰੂਰ ਤੇ ਲਾਪਰਵਾਹ ਜਿਹੇ ਸੁਭਾਅ ਦਾ ਹੈ। ਪਰ ਜਿਉਂ-ਜਿਉਂ ਨੇੜਤਾ ਦਾ ਦਾਇਰਾ ਚੌੜਾ ਹੁੰਦਾ ਗਿਆ, ਸਤਨਾਮ ਬਾਰੇ ਉਸਦਾ ਖ਼ਿਆਲ ਬਦਲਦਾ ਗਿਆ। ਉਸਦੇ ਸੁਭਾਅ ਵਿੱਚੋਂ, ਉਸਦੀ ਗੱਲਬਾਤ ਦੇ ਢੰਗ ਤੋਂ ਤੇ ਉਸਦੇ ਨੈਤਿਕ ਵਤੀਰੇ ਵਿੱਚੋਂ ਕ੍ਰਿਸ਼ਨਾ ਨੂੰ ਕਾਫ਼ੀ ਨਿੱਘ ਪ੍ਰਾਪਤ ਹੋਣ ਲੱਗ ਪਿਆ। ਸ਼ਾਮ ਹੋਣ ਵਾਲੀ ਸੀ। ਘੁੱਗੀ ਰੰਗੇ ਅਕਾਸ਼ ਉੱਤੇ ਡੁੱਬਦੇ ਸੂਰਜ ਦੀਆਂ ਛੇਕੜਲੀਆਂ ਕਿਰਨਾਂ ਰਸ ਭਰੀ ਰੰਗ ਦੀਆਂ ਪਰਤੋਆਂ ਸੁੱਟ ਰਹੀਆਂ ਸਨ। ਬਾਬਾ ਜੀ ਹੇਠਾਂ ਇੱਕ-ਦੋ ਮਰੀਜ਼ਾਂ ਨਾਲ ਗੱਲੀਂ ਰੁੱਝੇ ਹੋਏ ਸਨ। ਕੇਸਰ ਕੌਰ ਗਲੀ ਵਿੱਚ ਕਿਸੇ ਦੇ ਘਰ ਗਈ ਹੋਈ ਸੀ ਤੇ ਮੁੰਨੀ ਹੇਠਾਂ ਆਪਣੀਆਂ ਹੰਨ ਨਾਲ ਗੁੱਡੀਆਂ-ਪਟੋਲੇ ਖੇਡ ਰਹੀ ਸੀ। ਕਈਆਂ ਦਿਨਾਂ ਦੀ ਮਿਹਨਤ ਤੋਂ ਬਾਅਦ ਕ੍ਰਿਸ਼ਨਾ ਨੇ ਸਵਾਟਰਾਂ ਦੇ ਕਈ ਨਮੂਨੇ ਸਿੱਖ ਲਏ ਸਨ ਤੇ ਇਸ ਵੇਲੇ ਉਹ ਸਤਨਾਮ ਲਈ ਲਾਏ ਹੋਏ ਸਵਾਟਰ ਨੂੰ ਲੈ ਕੇ ਆਪਣੇ ਕਮਰੇ ਵਿੱਚ ਬੈਠੀ ਸੀ। ਸਵਾਟਰ ਉਸਦੇ ਗੋਡਿਆਂ 'ਤੇ ਪਿਆ ਸੀ ਤੇ ਕ੍ਰਿਸ਼ਨਾ ਉਸ ਨੂੰ ਉਣਨ ਦੇ ਥਾਂ ਸਵੇਰ ਵਾਲੀਆਂ ਉਹ ਦੋਵੇਂ ਕਵਿਤਾਵਾਂ ਯਾਦ ਕਰ ਰਹੀ ਸੀ, ਜਿਨ੍ਹਾਂ ਦਾ ਇੱਕ ਅੱਧ ਬੰਦ ਹੀ ਯਾਦ ਕਰਨਾ ਬਾਕੀ ਸੀ। ਸਬਜ਼ੀ ਰਿੱਝ ਚੁੱਕਣ ਤੋਂ ਬਾਅਦ ਤਵਾ ਧਰ ਕੇ ਜਦ ਕੇਸਰ ਕੌਰ ਨੇ ਮੁੰਨੀ ਨੂੰ ਰੋਟੀ ਖਾਣ ਲਈ ਸੱਦ ਘੱਲਿਆ ਤਾਂ ਕਨ੍ਹਈਆ ਨੇ ਆ ਕੇ ਉਸ ਨੂੰ ਦੱਸਿਆ ਕਿ ਮੁੰਨੀ ਨੂੰ ਸਿਰ ਪੀੜ ਹੁੰਦੀ ਹੈ ਤੇ ਕ੍ਰਿਸ਼ਨਾ ਬੀਬੀ ਉਸ ਦਾ ਸਿਰ ਘੁੱਟ ਰਹੀ ਹੈ। ਉਹ ਤਵੇ ਨੂੰ ਉਵੇਂ ਹੀ ਚੁੱਲ੍ਹੇ 'ਤੇ ਛੱਡ ਕੇ ਨੱਸੀ ਗਈ। ਜਾ ਕੇ ਉਸ ਨੇ ਦੇਖਿਆ, ਮੁੰਨੀ ਮੰਜੇ ਉੱਤੇ ਲੇਟੀ ਹੋਈ ਤੇ ਸਿਰਹਾਣੇ ਬੈਠੀ ਕ੍ਰਿਸ਼ਨਾ ਉਸ ਦਾ ਸਿਰ ਘੁੱਟ ਰਹੀ ਸੀ। ਕੇਸਰ ਕੌਰ ਜਾਣਦੀ ਸੀ ਕਿ ਮੁੰਨੀ ਦੀ ਸਿਰ ਦੀ ਪੀੜ ਉਸਦੇ ਬੁਖ਼ਾਰ ਦੀ ਪਹਿਲੀ ਅਲਾਮਤ ਹੋਇਆ ਕਰਦੀ ਹੈ। ਉਸ ਦਾ ਖ਼ਿਆਲ ਠੀਕ ਹੀ ਨਿਕਲਿਆ। ਜਦ ਉਸ ਨੇ ਮੁੰਨੀ ਦੇ ਮੱਥੇ 'ਤੇ ਹੱਥ ਰੱਖ ਕੇ ਵੇਖਿਆ ਤਾਂ ਉਸ ਨੂੰ ਬੁਖ਼ਾਰ ਚੜ੍ਹ ਰਿਹਾ ਸੀ ਤੇ ਉਸ ਦਾ ਚਿਹਰਾ ਭਖੇ ਹੋਏ ਲੋਹੇ ਵਾਂਗ ਹੋ ਰਿਹਾ ਸੀ। "ਮੈਂ ਅੱਗੇ ਹੀ ਪਈ ਸੋਚਦੀ ਸਾਂ," ਕੇਸਰ ਕੌਰ ਕ੍ਰਿਸ਼ਨਾ ਵੱਲ ਤੱਕ ਕੇ ਬੋਲੀ, "ਜ਼ਰੂਰ ਇਸ ਨੇ ਬੁਖ਼ਾਰ ਚੜ੍ਹਾ ਕੇ ਹੀ ਰਹਿਣਾ ਏ। ਸਾਰਾ ਦਿਨ ਪੈਰ ਨਹੀਂ ਲਾਂਦੀ ਘਰ ਵਿੱਚ।" "ਨਾ ਗੁੱਸੇ ਹੋਵੋ ਮਾਸੀ ਜੀ," ਕ੍ਰਿਸ਼ਨਾ ਨੇ ਜਿਵੇਂ ਵਾਸਤਾ ਪਾਉਂਦਿਆਂ ਕਿਹਾ। "ਸਵੇਰੇ ਵੀ ਰੋਟੀ ਵਿੱਚੇ ਛੱਡ ਕੇ ਉੱਠ ਖੜੋਤੀ ਸੀ।" ਕੇਸਰ ਕੌਰ ਉਸ ਦੇ ਮੰਜੇ ਦੀ ਬਾਹੀ 'ਤੇ ਬੈਠਦੀ ਹੋਈ ਬੋਲੀ, "ਮੈਨੂੰ ਖੁੜਕ ਗਈ ਸੀ ਕਿ ਜ਼ਰੂਰ ਇਹਨੇ ਮੰਜੇ 'ਤੇ ਪੈਣਾ ਏ ਹੁਣ।" "ਕੋਈ ਨਹੀਂ," ਕ੍ਰਿਸ਼ਨਾ ਬੋਲੀ, "ਬਾਪੂ ਜੀ ਲੱਗੇ ਨੇ ਦਵਾਈ ਦੇਣ। ਬਾਪੂ ਜੀ ਲੱਗੇ ਨੇ ਦਵਾਈ ਦੇਣ। ਕਹਿੰਦੇ ਨੇ ਮਿਹਦਾ ਰੁਕਿਆ ਹੋਇਆ ਏ।" ਭਾਬੀ ਆਪਣੀ ਦੋਸ਼ੀ ਨਜ਼ਰ ਮਾਂ ਦੇ ਚਿਹਰੇ ਉੱਤੇ ਗੱਡ ਕੇ ਮੁੰਨੀ ਔਖੇ ਜਿਹੇ ਸਾਹ ਲੈਂਦੀ ਹੋਈ ਪੁਕਾਰੀ, "ਸਿਰ ਪੀੜ ਹੁੰਦੀ ਐ। ਹੋਰ ਦੜੰਗੇ ਮਾਰ ਜਾ ਕੇ ਗਲੀ 'ਚ।" ਕੇਸਰ ਕੌਰ ਦੇ ਇਸ ਤਾੜਨਾ ਭਰੇ ਵਾਕ ਵਿੱਚ ਤਰਸ ਤੇ ਮਮਤਾ ਦਾ ਅੰਸ਼ ਵਧੇਰੇ ਸੀ। ਉਸ ਨੇ ਮੁੰਨੀ ਨੂੰ ਮੰਜੇ ਤੋਂ ਚੁੱਕ ਕੇ ਗੋਦੀ ਵਿੱਚ ਲੈ ਲਿਆ। ਇਸ ਵੇਲੇ ਬਾਬਾ ਜੀ ਸੋਟੀ ਠੇਕਦੇ ਹੋਏ ਅੰਦਰ ਆਏ। ਉਸ ਦੇ ਹੱਥ ਵਿੱਚ ਇੱਕ ਪਿੱਤਲ ਦੀ ਕੌਲੀ ਸੀ, ਜਿਸ ਵਿੱਚੋਂ ਕੋਈ ਘੁਲੀ ਹੋਈ ਦਵਾਈ ਉਂਗਲਾਂ ਨਾਲ ਲੈ ਕੇ ਉਹਨਾਂ ਮੁੰਨੀ ਦੇ ਮੱਥੇ 'ਤੇ ਲੇਪ ਕਰ ਦਿੱਤਾ ਤੇ ਇੱਕ ਵਾਰ ਕਾਲੀ ਜਿਹੀ ਗੋਲੀ ਪਤਲੂਹੀ ਦੀ ਜੇਬ 'ਚੋਂ ਕੱਢ ਕੇ ਪਾਣੀ ਨਾਲ ਉਸ ਨੂੰ ਖਵਾ ਦਿੱਤੀ। ਇਸ ਤੋਂ ਘੰਟਾ ਕੁ ਮਗਰੋਂ ਜਦ ਸਤਨਾਮ ਘਰ ਪਹੁੰਚਿਆ ਤਾਂ ਮੁੰਨੀ ਨੂੰ ਉਸ ਨੇ ਕ੍ਰਿਸ਼ਨਾ ਦੇ ਹੀ ਕਮਰੇ ਵਿੱਚ ਵੇਖਿਆ, ਬੁਖ਼ਾਰ ਦੀ ਘੁੱਕੀ ਵਿੱਚ ਲਗਭਗ ਬੇਹੋਸ਼ ਪਈ ਨੂੰ। ਕ੍ਰਿਸ਼ਨਾ ਨੇ ਉਸ ਨੂੰ ਗੋਦ ਵਿੱਚ ਲੈ ਲਿਆ ਹੋਇਆ ਸੀ। ਖਾਓ-ਪੀਓ ਤੋਂ ਬਾਅਦ ਸਾਰੇ ਕੋਠਿਆਂ 'ਤੇ ਜਾ ਚੜ੍ਹੇ, ਪਰ ਕ੍ਰਿਸ਼ਨਾ ਨੇ ਉੱਪਰ ਜਾਣਾ ਮਨਜ਼ੂਰ ਨਾ ਕੀਤਾ। ਮੁੰਨੀ ਨੂੰ ਦਬਾ-ਦਬ ਮੁੜ੍ਹਕਾ ਆ ਰਿਹਾ ਸੀ। ਬਾਬਾ ਜੀ ਦੀ ਚਿਤਾਵਨੀ ਸੀ ਕਿ ਹਵਾ ਤੋਂ ਇਸ ਨੂੰ ਬਚਾ ਕੇ ਰੱਖਿਆ ਜਾਵੇ। ਗੋਲੀ ਉਸ ਨੇ ਮੁੜ੍ਹਕਾ ਲਿਆਉਣ ਲਈ ਦਿੱਤੀ ਸੀ। ਧੰਨਵਾਦ। ਚੱਲਦਾ ਹੈ।